ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਆ ਵੀਰ ਹਰਵੇਲ ਸਿੰਘ ਦੇ ਫਾਰਮ ਤੇ। ਪਸ਼ੂ ਜਿੱਦਾਂ ਕਿ ਦੋਸਤੋ ਤੁਹਾਨੂੰ ਸਾਰੇ ਵੀਰਾਂ ਨੂੰ ਪਤਾ ਵੀ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਪਸ਼ੂ ਆਉਂਦੇ ਆ। ਡੇਅਰੀ ਫਾਰਮਿੰਗ ਦੇ ਨਾਲ ਨਾਲ ਇੱਕ ਪਸ਼ੂ ਵਪਾਰ ਦਾ ਕੰਮ ਵੀ ਆ ਬਾਈ ਹਰਵੇਲ ਸਿੰਘ ਦਾ। ਅੱਜ ਚੌਵੀ ਅਕਤੂਬਰ ਨੂੰ ਦੋਸਤੋ ਆਪਾਂ ਇਹ ਕਵਰੇਜ ਕਰਦੇ ਆ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਸਾਢੇ ਕੁ ਦਸ ਵਜੇ ਮਾਰਨਿੰਗ ਦਾ ਟਾਈਮ ਆ। ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ ਦੋਸਤੋ ਅੱਜ ਇਸ ਕਵਰੇਜ ਵਿੱਚ ਤੇ ਤਿੰਨ ਹੀ ਵਹਿੜਾਂ ਦਾ ਜ਼ਿਕਰ ਕਰ ਦਿਆਂਗੇ। ਬਟ ਜਿਹੜੀ ਦੋਸਤੋ ਵਹਿੜਾਂ ਦੀ ਵੀਡੀਓ ਆ ਉਹ ਇੱਕ ਆਪਾਂ ਵੱਖਰੇ ਤੌਰ ਤੇ ਅਪਲੋਡ ਕਰ ਦਿਆਂਗੇ, ਠੀਕ ਹੈ ਜੀ। ਫਿਲਹਾਲ ਇਸ ਕਵਰੇਜ ਵਿੱਚ ਆਪਾਂ ਤੁਹਾਨੂੰ ਜਿਹੜੀਆਂ ਮੱਝਾਂ ਦਿਖਾਵਾਂਗੇ, ਤਿੰਨੇ ਮੱਝਾਂ ਸੂਈਆਂ ਸਵਾਈਆਂ ਗੱਭਣ, ਉਹ ਪੂਰੀ ਗੱਲਬਾਤ ਆਪਾਂ ਵੀਰ ਹਰਵੇਲ ਦੇ ਨਾਲ ਕਰ ਲਾਂਗੇ। ਸੋ ਬਿਲਕੁਲ ਹਰੀਕੇ ਪੱਤਨ ਤੋਂ ਜਿਹੜੇ ਵੀਰ ਆ ਰਹੇ ਨੇ, ਮਾਲਵੇ ਵਾਲੀ ਸਾਈਡ ਤੋਂ, ਦੁਆਬੇ ਵਾਲੀ ਸਾਈਡ ਤੋਂ, ਕੋਈ ਬਾਰਾਂ ਕੁ ਕਿਲੋਮੀਟਰ ਦੀ, ਤੇਰਾਂ ਕਿਲੋਮੀਟਰ ਦੀ ਦੂਰੀ ਜਿਹੜੀ ਆ ਦੋਸਤੋ ਪਿੰਡ ਜੋੜ ਸਿੰਘ ਵਾਲੇ ਦੀ ਆ। ਸੰਗਵਾ ਅੱਡੇ ਤੋਂ ਤੁਸੀਂ ਬਿਲਕੁਲ ਸੈਦੋਂ ਤੇ ਸੈਦੋਂ ਤੋਂ ਪਿੰਡ ਜੋੜ ਸਿੰਘ ਵਾਲਾ ਵਿਜ਼ਿਟ ਕਰ ਸਕਦੇ ਜੀ। ਬਿਲਕੁਲ ਦੁੱਬਲੀ ਥੋੜੀ ਦੂਰੀ ਤੇ ਵੱਡੇ ਸਭਰਾ ਪਿੰਡ ਬਿਲਕੁਲ ਲਾਗੇ ਆ। ਆਓ ਕਰਦੇ ਹਾਂ ਗੱਲਬਾਤ ਵੀਰ ਹਰਵੇਲ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ, ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਇਸ ਚੈਨਲ ਨੂੰ ਪਿਆਰ ਦੇ ਰਹੇ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰ ਜੀ?
ਸਤਿ ਸ੍ਰੀ ਅਕਾਲ ਵੀਰ ਜੀ, ਬਸ ਠੀਕ ਠਾਕ ਜੀ।
ਵਧੀਆ, ਚੜ੍ਹਦੀ ਕਲਾ ਜੀ।
ਹੋਰ ਭਾਈ ਹਰਵੇਲ ਸਿੰਘ, ਕਿਵੇਂ ਕੰਮ ਕਾਰ ਚੱਲੀ ਜਾਂਦੇ ਸੋਹਣੇ?
ਵਧੀਆ, ਬਹੁਤ ਵਧੀਆ ਸੰਧੂ ਸਾਹਿਬ, ਮਹਾਰਾਜ ਦੀ ਕਿਰਪਾ ਵਾ, ਤਾਂ ਜਿਹੜਾ ਸਮਾਂ ਨਿਕਲ ਜੇ ਉਹੀ ਚੰਗਾ।
ਬਿਲਕੁਲ ਜੀ।
ਹਾਂਜੀ।
ਤੇ ਅੱਜ ਫਿਲਹਾਲ ਆਪਣੇ ਕੋਲ ਪਸ਼ੂ ਤਾਂ ਵੈਸੇ ਚਲੋ ਛੇ ਨਗ ਨੇ।
ਛੇ ਨਗ ਨੇ, ਆਪਾਂ ਜਿਹੜੇ ਤਿੰਨ ਇਸ ਇਹਦੇ ਵਿੱਚ ਕਵਰ ਕਰਾਂਗੇ, ਜਿਹਦੇ ਦੋ ਸੂਈਆਂ ਸਵਾਈਆਂ ਮੱਝਾਂ ਵਾ, ਇੱਕ ਬੂਰੀ ਆ, ਇੱਕ ਨੀਲੀ ਦੀ ਆ, ਦੂਜੀ ਮੱਝ ਵੀ ਚੰਗੀ ਆ, ਉਹ ਗੱਭਣ ਆ।
ਹਾਂਜੀ ਹਾਂਜੀ ਹਾਂਜੀ,
ਬਾਕੀ ਤਿੰਨ ਵੈੜਾਂ ਵਾ, ਉਹ ਵੀ ਆਪਾਂ ਕਵਰ ਜਿਹੜੀਆਂ ਕਰਵਾ ਦਾਂਗੇ, ਇਸ ਵੀਡੀਓ 'ਚ ਵੀ ਕਰਾਵਾਂਗੇ, ਇੱਕ ਅਲੱਗ ਤੋਂ ਜਿਹੜੀ ਵੀਡੀਓ ਉਹਨਾਂ ਦੀ ਆਪਾਂ ਅਪਲੋਡ ਕਰਾਂਗੇ।
ਠੀਕ ਹੈ। ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਬੂਰੀ ਇੱਕ ਮੱਝ ਤੁਹਾਨੂੰ ਦਿਖਾ ਦਾਂਗੇ, ਬੂਰੀ ਆ। ਇੱਕ ਮੱਝ ਹੋਰ ਨੀਲੀ ਰਾਵੀ ਦੀ ਆ ਟੇਢੇ ਕੱਟ ਦੇ ਵਿੱਚ, ਤੇ ਇੱਕ ਹੋਰ ਨੀਲੀ ਦੇ ਵਿੱਚ ਪੈਂਦੀ ਆ ਕ੍ਰਾਸ ਦੇ ਵਿੱਚ, ਠੀਕ ਆ ਜੀ। ਨੀਲੀ ਵੀ ਮੰਨ ਸਕਦਾ ਵੀਰ, ਥੋੜੇ ਕ੍ਰਾਸ ਵੀ ਮੰਨ ਸਕਦਾ, ਉਹ ਤੀਜੇ ਨੰਬਰ ਤੇ ਦਿਖਾ ਦਾਂਗੇ। ਮੱਝਾਂ ਵੱਡੀਆਂ ਨੇ, ਚੰਗੀਆਂ ਨੇ, ਪਿੱਠ ਪੁੱਠੇ ਦੀਆਂ ਵੱਡੀਆਂ ਨੇ, ਠੀਕ ਆ ਜੀ। ਤੋ ਆਜੋ ਕਰਦੇ ਹਾਂ ਗੱਲਬਾਤ ਦੋਸਤੋ ਸ਼ੁਰੂ। ਅੱਛਾ ਹਰਵੇਲ ਬਾਈ, ਕੀ ਇਹਦੀ ਡਿਟੇਲ ਆ? ਬੂਰੀ ਆਪਣੇ ਕੋਲ ਪਹਿਲੇ ਨੰਬਰ ਤੇ ਮੱਝ ਖੜੀ ਹੈ।
ਇਹ ਸੰਧੂ ਇਹ ਸੰਧੂ ਸਾਹਿਬ ਤਿਲਾਂ ਵਾਲੀ ਬੂਰੀ ਆ, ਤੀਜਾ ਸੂਆ ਸੂਈ ਆ, ਕਰੀਬ ਆਪਾਂ ਇਹਨੂੰ ਨੀਲੀ ਬੂਰੀ ਵੀ ਕਹਿ ਸਕਦੇ।
ਅੱਛਾ ਜੀ, ਹਾਂ
ਚਾਰੇ ਪੈਰਾਂ 'ਚ ਨਿਸ਼ਾਨ ਆ, ਸੂਹ ਤੇ ਆ, ਤਾਂ ਮੱਥੇ ਦੇ ਵਿੱਚ ਜਿਹੜਾ ਫੁੱਲ ਆ।
ਹਾਂਜੀ,
ਤਾਂ ਬਾਕੀ ਇਹਦੀ ਆਪਾਂ ਚਵਾਈ ਦਿਖਾਵਾਂਗੇ।
ਠੀਕ ਹੈ ਜੀ।
ਪਿੱਛੇ ਜਿਹੜਾ ਬੱਚਾ ਬਹੁਤ ਟੌਪ ਦਾ ਆ, ਗੋਲਡਨ ਆ, ਬਿਲਕੁਲ ਕੱਟਾ ਕੱਟਾ ਆ ਗਿਆ।
ਅੱਛਾ, ਮਗਰ ਕੀ ਕਟਾ ਹੀ ਹੈ ਜੀ? ਲਓ ਜੀ, ਮਗਰ ਕਟਾ, ਮੇਲ ਕਾਫ।
ਹਾਂ,
ਤੇ ਦਿਨ ਹਰਵੇਲ ਸਿੰਘ ਕਿੰਨੇ ਕੁ ਦੱਸਦੇ ਸੂਈ ਨੂੰ?
ਇਹਨੂੰ ਸੰਧੂ ਸਾਹਿਬ ਅੱਜ ਚੌਦਾਂ ਪੰਦਰਾਂ ਦਿਨ ਹੋ ਗਏ ਸੂਈ ਨੂੰ।
ਲਓ ਜੀ, ਚੌਦਾਂ ਪੰਦਰਾਂ ਦਿਨਾਂ ਦੀ ਸੂਈ ਆ। ਤੇ ਕਰਮਾਂ ਵਾਲੀ ਦਾ ਜੇਕਰ ਅੱਡਾ ਚੱਡਾ ਆਪਾਂ ਦੋਸਤੋ ਤੁਹਾਨੂੰ ਦਿਖਾਈਏ ਤੇ ਬਹੁਤ ਖੂਬਸੂਰਤ ਚੱਡਾ। ਆ ਜਾਓ ਮਾੜਾ ਤੋੜ ਕੇ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆ ਜੀ। ਆਹ ਵੇਖੋ ਹਰਵੇਲ, ਕਿੰਨਾ ਕੁ ਦੁੱਧ ਤਿਆਰ ਹੈ ਹੁਣ?
ਸੰਧੂ ਸਾਹਿਬ ਹੁਣ ਇਹਦੇ ਥੱਲੇ ਨੌ ਸਾਢੇ ਨੌ ਲੀਟਰ ਜਿਹੜਾ ਰੈਡੀ ਆ,
ਲਓ ਜੀ, ਨੌ ਸਾਢੇ ਨੌ ਲੀਟਰ ਬਿਲਕੁਲ ਜਿਹੜਾ ਰੈਡੀ ਅੱਜ ਪੰਦਰਾਂ ਦਿਨਾਂ ਦੀ ਸੂਈ ਦੇ ਥੱਲੇ ਆ ਵੇਖੋ।
ਤੇ ਚੰਗੀ ਭਾਰੀ ਬਾਡੀ ਦੀ ਆ, ਝੋਲੀ ਵਾਲੀ ਮੱਝ ਜਿੱਦਾਂ ਆਪਾਂ ਕਹਿ ਸਕਦੇ ਆ, ਖੁੱਲੇ ਲੇਵੇ ਦੀ ਆ।
ਹਾਂਜੀ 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 ਹਾਂਜੀ।
ਚੁਆ ਬਹੁਤ ਵਧੀਆ।
ਸੋ ਬਹੁਤ ਵਧੀਆ ਬਾਡੀ ਬਣਤਰ ਦੀ ਆ ਦੋਸਤੋ, ਬਿਲਕੁਲ ਪਤਲੇ ਪਿੰਡੇ ਦੀ ਤੇ ਨੀਲੀ ਦੇ ਵਿੱਚ ਜਿਹੜਾ ਦੋਸਤੋ ਇਹਦਾ ਬਿਲਕੁਲ ਪੱਖ ਹੈਗਾ, ਠੀਕ ਆ।
ਅੱਗੇ ਜਿਹੜੇ ਚੰਗੇ ਬੱਚੇ ਆਪਾਂ ਲੈ ਸਕਦੇ ਆ।
ਤੇ ਮਗਰਲੇ ਪੈਰ ਵੀ ਧੋਤੇ ਆ ਤੇ ਮੱਥਾ ਬੱਲਾ, ਠੀਕ ਆ। ਤੇ ਆਹ ਵੇਖੋ ਜੀ, ਠੀਕ ਆ ਜੀ। ਸੋ ਬੂਰੀ ਵੀਰ ਹਰ ਵਾਰ ਕਿਤੇ ਨਾ ਕਿਤੇ ਨਗ ਜਿਹੜਾ ਦੋਸਤੋ ਜਦੋਂ ਨਿਕਲਦਾ ਤੁਹਾਡੇ ਸਾਹਮਣੇ ਪੇਸ਼ ਕੀਤਾ ਜਾਂਦਾ। ਤੇ ਬੂਰੀਆਂ ਮੱਝਾਂ ਸ਼ੌਕੀ ਸ਼ੌਕੀਨ ਵੀਰ ਵੀ ਕਾਫੀ ਹੈਗੇ ਆ ਬੂਰੀਆਂ ਮੱਝਾਂ ਖਰੀਦਣ ਦੇ, ਉਹਨਾਂ ਲਈ ਵੀ ਇੱਕ ਜਿਹੜੀ ਤੋਹਫਾ ਚੀਜ਼ ਹੈ ਅੱਜ। ਤੇ ਮੇਲ ਕਾਫ ਜਿਹੜਾ ਇਹਦੇ ਥੱਲੇ ਹੈਗਾ, ਪੰਦਰਾਂ ਦਿਨਾਂ ਦੀ ਸੂਈ ਹੈ, ਠੀਕ ਆ।
ਬਾਕੀ ਸੰਧੂ ਸਾਹਿਬ ਇੱਕ ਵਾਰੀ ਆਪਾਂ ਸਾਰੇ ਪਸ਼ੂ ਦਿਖਾ ਲਈਏ, ਫਿਰ ਉਸ ਤੋਂ ਬਾਅਦ ਇਹਨਾਂ ਦੀ ਚੁਆਈ ਦਿਖਾ ਦਿੰਦੇ ਆ।
ਹਾਂਜੀ ਹਾਂਜੀ। ਅੱਛਾ, ਇਹਦੇ ਥੱਲੇ ਨੌ ਦਸ ਨੌ ਕਿਲੋ ਹੈਗਾ।
ਆ ਨੌ ਕਿਲੋ ਇਸ ਟਾਈਮ ਇਹਦੇ ਥੱਲੇ ਆ।
ਲਓ ਵੀ ਨੌ ਕਿਲੋ ਦੋਸਤੋ ਬਿਲਕੁਲ ਜਿਹੜਾ ਮਿਲਕ ਹਾਜ਼ਰ ਆ।
ਹਾਂਜੀ,
ਤੇ ਮੁੱਲ ਹਰਵੇਲ ਕੀ ਕਰਦੇ ਆ?
ਆ ਮੁੱਲ ਸੰਧੂ ਸਾਹਿਬ ਇਹਦਾ ਜਿਹੜਾ ਪੈਂਹਠ ਹਜ਼ਾਰ ਰੁਪਈਆ, ਉਹਦੇ ਚੋਂ ਆਪਾਂ ਮਾਨਤਾਨ ਕਰਾਂਗੇ।
ਹਾਂਜੀ, ਪੈਂਹਠ ਚੋਂ ਜੀ।
ਬਿਲਕੁਲ ਜੀ,
ਲਓ ਜੀ, ਪੈਂਹਠ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ। ਮੱਝ ਚੰਗੀ ਆ, ਦੁੱਧ ਵਾਲੀ ਆ। ਬਾਕੀ ਜਿਹੜੇ ਵੀਰ ਨੂੰ ਪਸੰਦ ਆਊਗੀ ਆਪਦੀ ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ, ਠੀਕ ਆ।
ਚੰਗੀ ਹੈ ਸੰਧੂ ਸਾਹਿਬ, ਚੁਆਈ ਚੁਈ ਬਹੁਤ ਵਧੀਆ। ਕਿਸੇ ਵੀਰ ਆਨਲਾਈਨ ਵੀ ਸੌਦਾ ਕਰਨਾ ਹੋਵੇ ਕਰ ਸਕਦਾ।
ਬਿਲਕੁਲ। ਅੱਛਾ ਹਰਵੇਲ ਭਾਈ, ਅੱਗੇ ਆਪਣੇ ਕੋਲੇ ਨੀਲੀ ਰਾਵੀ ਦੀ ਹੈਗੀ ਟੇਢੇ ਕੱਟ ਦੀ ਆ।
ਦੇਖੋ ਸੰਧੂ ਸਾਹਿਬ, ਟੇਢੇ ਕੱਟ ਚ ਆ ਗਈ ਆ। ਇਹ ਵੀ ਤੀਜਾ ਸੂਆ ਹੀ ਮੱਝ ਆ।
ਅੱਛਾ ਜੀ,
ਬਾਕੀ ਦੁੱਧ ਇਹਦੇ ਥੱਲੇ ਕਰੀਬ ਗਿਆਰਾਂ ਤੋਂ ਬਾਰਾਂ ਲੀਟਰ।
ਗਿਆਰਾਂ ਬਾਰਾਂ ਲੀਟਰ ਦੁੱਧ ਤੇ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਆ ਜੀ?
ਹਾਂ, ਸੂਈ ਨੂੰ ਸੰਧੂ ਸਾਹਿਬ ਇਹਨੂੰ ਕੋਈ ਛੱਬੀ ਸਤਾਈ ਦਿਨ, ਮਹੀਨਾ ਮੰਨ ਕੇ ਚੱਲੋ ਤੁਸੀਂ।
ਲਓ ਜੀ, ਮਹੀਨਾ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਠੀਕ ਆ। ਬਿਲਕੁਲ ਭੌਂ ਦੇ ਨਾਲ, ਧਰਤੀ ਦੇ ਨਾਲ ਪੂਛ ਜਿਹੜੀ ਦੋਸਤੋ ਇਹਦੀ ਵੀ ਟੱਚ ਕਰਦੀ ਆ, ਨੀਲੀ ਰਾਵੀ ਆ ਤੇ ਟੇਢੇ ਕੱਟ ਦੇ ਵਿੱਚ।
ਸੰਧੂ ਸਾਹਿਬ
ਆਹ ਦੇਖੋ।
ਇਹ ਚੰਗੀ ਬਲੱਡ ਲਾਈਨ ਤੋਂ ਮੱਝ ਆ।
ਹਾਂ
ਕਿਤੇ ਨਾ ਕਿਤੇ ਜਿਨ੍ਹਾਂ ਕੋਲੋਂ ਆਪਾਂ ਲੈ ਕੇ ਆਏ ਸੀਗੇ, ਉਹਨਾਂ ਕੋਲੇ ਪੁਰਾਣਾ ਰਵਾ ਸੀਗਾ ਪਾਕਿਸਤਾਨ ਦਾ।
ਹਾਂਜੀ, ਆ
ਉਹਨਾਂ ਮੱਝਾਂ ਦੇ ਵਿੱਚੋਂ ਇਹ ਵੀ ਇੱਕ ਜਿਹੜਾ ਗਾਂ ਦੀ ਗਾਂ ਕਿਤੇ ਬਲੱਡ ਲਾਈਨ ਇਹਦੀ ਜਿਹੜੀ ਪਾਕਿਸਤਾਨ ਨਾਲ ਰਿਲੇਟਡ ਆ।
ਠੀਕ ਆ ਜੀ, ਠੀਕ ਆ ਜੀ। ਸੋ ਵਧੀਆ ਦੋਸਤੋ, ਮਾਰਕਿੰਗ ਬਹੁਤ ਸੋਹਣੀ ਆ, ਮਾਰਕਿੰਗ ਚੰਗੀ ਆ ਮੈਂ ਇਹਦੀ।
ਤੇ ਬਾਕੀ ਸੰਧੂ ਸਾਹਿਬ ਚਵਾਈ ਦਿਖਾ ਦਿੰਦੇ ਆ। ਮਾਰਕਿੰਗ ਆ, ਮਧਰੀ ਡੋਲੀ ਆ, ਚੰਗਾ ਯਾਨੀ ਕਿ weight ਆ ਮੱਝ ਦਾ।
ਤੇ ਹਰਵੇਲ ਹੁਣ ਤਾਂ ਇਹਦੇ ਥੱਲੇ ਜਿਹੜਾ ਬੱਚਾ ਆ ਮੇਲ ਕਾਫ ਆ।
ਹੁਣ ਮੇਲ ਆ।
ਚਲੋ ਅੱਗੋਂ ਆਪਾਂ ਨੂੰ ਘਰ ਵਾਲਿਆਂ ਦਾ ਪਤਾ ਨਹੀਂ ਕਿ ਕਿਹੜਾ ਸੀਮਨ ਵਰਤਿਆ ਜਾਂ ਮਾਲੀ ਵਰਤਿਆ ਕੋਈ।
ਹਾਂ ਬਿਲਕੁਲ
ਅੱਗੋਂ ਮਤਲਬ ਕੋਈ ਵੀਰ ਲੈ ਕੇ ਜਾਵੇ ਤੇ ਕੋਈ ਚੰਗਾ ਸੀਮਨ ਵਰਤੋਂਗੇ ਦੋਸਤੋ ਤੇ ਬੱਚੇ ਚੰਗੇ ਪਾਊਗੀ, ਠੀਕ ਆ, ਬੱਚੇ ਚੰਗੇ ਪਾਊਗੀ।
ਚੰਗੇ ਪੈ ਸਕਦੇ ਬੰਦਾ ਬਿਲਕੁਲ।
ਤੇ ਬੜੇ ਥੱਲੇ ਦੀ ਸਾਫ਼ ਸੁਥਰੀ ਆ, ਹਵਾਨੇ ਦੀ ਬੜੀ ਸਾਫ਼ ਸੁਥਰੀ ਆ ਤੇ ਬਿਲਕੁਲ ਥਣ ਥੁਣ ਤੁਸੀਂ ਆਪ ਹੀ ਦੇਖ ਲਓ, ਬਹੁਤ ਕੁਆਲਿਟੀ ਦਾ ਥਣ, ਚੱਡਾ ਚੁੱਡਾ ਬਹੁਤ ਸੋਹਣਾ ਵਿਖਾਲਾ, ਜਿੰਨਾ ਗਾਂਹ ਨੂੰ ਓਨਾ ਹੀ ਪਛਾਣ ਨੂੰ। ਬਿਲਕੁਲ ਪਤਲੇ ਪਿੰਡੇ ਦੀ ਤੇ ਥਣ ਦੋਸਤੋ ਸਪੇਸ ਦੀ ਗੱਲ ਕਰ ਲਈਏ ਤੇ ਚੱਪੇ ਚੱਪੇ ਦੇ ਥਣ, ਚੌਂ ਚੌਂ ਇੰਚਾਂ ਤੇ ਥਣ, ਬਹੁਤ ਜ਼ਿਆਦਾ ਸੋਹਣੀ।
ਬਾਕੀ
ਆਹ ਵੇਖੋ ਮਗਰ।
ਸੰਧੂ ਸਾਹਿਬ ਬਹੁਤ ਵਧੀਆ। ਸੰਧੂ ਸਾਹਿਬ ਜਿੰਨੀ ਵੀ ਇਹਦੀ ਪ੍ਰਸ਼ੰਸਾ ਕਰੀਏ ਉਨੀ ਥੋੜੀ। ਬਿਲਕੁਲ ਇਹਦੀ ਜਿਹੜੀ ਚਮੜੀ ਆ ਜਾਂ ਆਪਾਂ ਇਹਦੀ ਬਾਡੀ ਬਣਤਰ ਦੀ ਗੱਲ ਕਰੀਏ, ਅਸਲ ਨੀਲੀ ਦੇ ਵਿੱਚ ਜਿਵੇਂ ਇਹ ਚੀਜ਼ਾਂ ਹੁੰਦੀਆਂ ਵਾ।
ਹਾਂਜੀ, ਹੂੰ ਹੂੰ ਬਿਲਕੁਲ। ਅੱਛਾ ਰਵੇਲ, ਗੱਲ ਅਖੀਰ ਤੇ ਮੁੱਕਦੀ ਆ ਵੀ ਚਵਾ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਨਾ ਬਰਾਬਰ।
ਹਾਂ, ਪਿਛਲੇ ਨਾਲ ਪਿਛਲਾ ਬਰਾਬਰ। ਸੰਧੂ ਸਾਹਿਬ ਆਪਾਂ ਚਵਾਈ ਦਿਖਾਵਾਂਗੇ। ਚਵਾਈ ਦਾ ਮੋਗਾ ਹੀ ਲੱਗਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਮਗਰ ਬੱਚਾ ਆ ਗਿਆ।
ਬਿਲਕੁਲ ਬਿਲਕੁਲ, ਇਹ ਕੱਟਾ ਆ ਗਿਆ ਜੀ।
ਲਓ ਜੀ, ਮਗਰ ਮੇਲ ਕਾਫ ਦੋਸਤੋ ਤੁਸੀਂ ਆਹ ਦੇਖੋ, ਠੀਕ ਹੈ ਜੀ, ਮਗਰ ਮੇਲ ਕਾਫ ਆ, ਵੀਹਾਂ ਤੋਂ ਪੱਚੀਆਂ ਦਿਨਾਂ ਦਾ, ਪੱਚੀਆਂ ਕੁ ਦਿਨਾਂ ਦਾ, ਤੁਸੀਂ ਸਤਾਈਆਂ ਦਿਨਾਂ ਦਾ ਆਈਡੀਆ ਮੰਨ ਕੇ ਸੌਦਾ ਕਰ ਲਿਓ। ਮਗਰ ਬੱਚਾ ਬਿਲਕੁਲ ਆ ਹੈਗਾ ਮੇਲ ਕਾਫ।
ਹਰਵੇਲ, ਕੀ ਮੁੱਲ ਕਰਾਂਗੇ ਇਹਦਾ ਲੈਣ ਦੇਣ?
ਆ ਮੁੱਲ ਸੰਧੂ ਸਾਹਿਬ ਇਹਦਾ ਵੀ ਪੈਂਹਠ ਹਜ਼ਾਰ ਰੁਪਈਆ, ਪਰ ਹੋਊਗੀ ਛੋੜ ਹੀ ਇਹਦੇ ਵਿੱਚ।
ਹਾਂਜੀ, ਪੈਂਹਠ ਚੋਂ।
ਹਾਂਜੀ ਬਿਲਕੁਲ ਜੀ।
ਲਓ ਜੀ, ਪੈਂਹਠ ਹਜ਼ਾਰ ਦੇ ਵਿੱਚੋਂ ਦੋਸਤੋ ਛੋੜ ਛੱਪਾ ਹੀ ਹੋਊਗਾ।
ਬਾਰਾਂ ਲੀਟਰ ਦੁੱਧ ਕਰੀਬ
ਬਾਕੀ ਮੱਝ ਚੰਗੀ ਆ, ਪਸੰਦ ਆਊਗੀ। ਜਿਹੜੇ ਵੀਰ ਨੂੰ ਪਸੰਦ ਆਈ ਆਪਦੀ ਤਸੱਲੀ ਕਰ ਲਿਓ। ਰੰਗ ਰੂਪ, ਸਰੀਰਕ ਬਣਤਰ, ਪੂਰਾ ਢਾਂਚਾ ਜਿਹੜਾ ਦੋਸਤੋ ਮੱਝ ਦਾ ਚੰਗਾ ਹੈ, ਠੀਕ ਆ, ਤੇ ਮਜ਼ਬੂਤ ਹੱਡੀ ਦੀ ਆ।
ਸੰਧੂ ਸਾਹਿਬ, ਬਾਰਾਂ ਲੀਟਰ ਦੁੱਧ ਹੈ, ਗਿਆਰਾਂ ਤੋਂ ਬਾਰਾਂ ਲੀਟਰ ਜਿਹੜਾ ਦੁੱਧ ਇਸ ਟਾਈਮ ਇਹਦੇ ਥੱਲੇ ਰੈਡੀ ਆ।
ਹੂੰ ਠੀਕ ਆ ਜੀ, ਗਿਆਰਾਂ ਬਾਰਾਂ ਲੀਟਰ ਦੁੱਧ ਦੋਸਤੋ ਨਾਰਮਲੀ ਆਪਾਂ ਦੇਖਦੇ ਆ, ਇੱਕ ਕਹਿਣ ਵਾਲਾ ਹੁੰਦਾ, ਇੱਕ ਹੁੰਦਾ ਚਵਾਉਣ ਵਾਲਾ। ਆਪਾਂ ਚਵਾਏ ਜਿਹੜਾ ਬਿਲਕੁਲ ਚੋਲੋਗੇ ਤੁਸੀਂ ਉਹ ਗਿਆਰਾਂ ਬਾਰਾਂ ਕਿਲੋ ਹਾਜ਼ਰ ਆ।
ਸੰਧੂ ਸਾਹਿਬ ਜੇ ਆਪਾਂ ਇਸ ਮੱਝ ਦੀ ਗੱਲ ਕਰੀਏ, ਹੈ ਤਾਂ ਗੱਭਣ ਆ ਜੇ, ਬਾਕੀ ਤੀਜਾ ਚੌਥਾ ਕੋਈ ਸੂਆ ਮੰਨ ਸਕਦਾ ਇਹਦਾ, ਹੈ ਤੀਜਾ ਹੀ ਆ ਪਰ ਚੌਥਾ ਮੰਨ ਕੇ ਲਿਜਾ ਸਕਦਾ।
ਆ ਠੀਕ ਆ ਜੀ। ਲਓ ਜੀ ਤੀਜਾ, ਹਾਂ ਠੀਕ ਆ ਜੀ।
ਬਿਲਕੁਲ ਜਿਹੜੀ ਇਹਦੀ ਅੱਖ ਆ ਬਿਲਕੁਲ ਨੀਲੀ ਆ, ਤਾਂ ਕਿਤੇ ਨਾ ਕਿਤੇ ਮੱਥੇ 'ਚ ਫੁੱਲ ਆ, ਪਿਛਲੇ ਪੈਰ ਧੋਤੇ ਆ,
ਹਾਂ ਹਾਂ ਤੇ ਬਹੁਤੇ ਵੀਰ ਜਿਹੜਾ ਦੋਸਤੋ ਆਪਾਂ ਇਹੋ ਜਿਹਾ ਪਸ਼ੂ ਐਨੀਮਲ ਦੇਖਦੇ ਹਾਂ, ਬਾਡੀ ਸਟਰਕਚਰ ਨੂੰ ਜੇਕਰ ਵੇਖੀਏ ਤੇ ਮਾਰਕਿੰਗ ਵੇਖੀਏ ਤੇ ਨੀਲੀ ਦੇ ਵਿੱਚ ਪੱਖ ਆਂਦਾ, ਠੀਕ ਆ, ਕਿਉਂਕਿ ਅੱਖ ਬਿੱਲੀ ਮਨਕੀ ਅੱਖ ਆ। ਜਿੱਦਾਂ ਨਾਰਮਲ ਇੱਕ ਆਪਾਂ ਲਹਿੰਦੇ ਪੰਜਾਬ ਵਾਲੇ ਪਾਸੇ ਵੀ ਪਸ਼ੂ ਦੇਖਦੇ ਹਾਂ ਵੀ ਉਹਦੇ ਹੀ ਵੰਡ ਦੇ ਵਿੱਚ ਵੀ ਤੁਸੀਂ ਰੱਖ ਸਕਦੇ ਜੇ। ਮਗਰਲੇ ਪੈਰਾਂ ਦੇ ਜਵਾਬ ਬਿਲਕੁਲ ਮੂੰਹ ਤੁਹਾਨੂੰ ਦਿਖਾਉਣੇ ਆ, ਵੇਖੋ ਅੱਖਾਂ ਬਿੱਲੀਆਂ ਮਨਕੀ ਅੱਖ ਤੇ ਮੱਥਾ ਬੱਲ, ਠੀਕ ਆ।
ਬਿਲਕੁਲ ਨੀਲੀ ਅੱਖ ਆ,
ਸੋ ਸਿੰਗਾਂ ਸੁੰਗਾਂ ਦੀ ਬਹੁਤ ਸੋਹਣੀ ਆ। ਹਾਈਟ ਦੀ ਦੋਸਤੋ ਮੈਂ ਤੁਹਾਨੂੰ ਦਿਖਾਉਣਾ, ਪੂਰੀ ਵੱਡੀ ਹਾਈਟ ਆ, ਠੀਕ ਆ ਜੀ, ਫੁੱਲ ਵੱਡੀ ਹਾਈਟ ਆ।
ਬਹੁਤ ਹੀ ਜ਼ਿਆਦੀ ਐਕਸਟਰਾ ਆਰਡੀਨਰੀ ਆ।
ਬੇਸ਼ੱਕ ਪੂਛ ਤੋਂ ਲੰਡੀ ਆ, ਮੈਂ ਦੱਸ ਵੀ ਦੇਣਾ, ਬਾਕੀ ਨਾਰਮਲੀ ਤੁਸੀਂ ਦੇਖ ਵੀ ਲੈਣੀ ਆ, ਪਰ ਸਰੀਰਕ ਬਣਤਰ ਵੇਖੋ ਤੁਸੀਂ ਮੈਂਹ ਦੀ ਕਿੱਡੀ ਨਿੱਗਰ।
ਸੰਧੂ ਸਾਹਿਬ ਇੱਕ ਮਾਲੀਆਂ ਦਾ ਭੁਲੇਖਾ ਪਾਉਂਦੀ ਆ।
ਆਹ ਦੇਖੋ ਜੀ ਵੀ ਕਿੱਡੀ ਨਿੱਗਰ ਆ, ਰਾਜੀ ਆ, ਪਲੀ ਪੁਲੀ ਪੂਰੀ ਆ, ਸਭੀ ਸੁਭੀ ਚੰਗੀ ਆ। ਬਾਕੀ ਆ ਤੁਹਾਡੇ ਸਾਹਮਣੇ।
ਆਹ ਹਾਈਟ ਦੇਖੋ ਤੁਸੀਂ ਇਹਦੀ ਕਿੰਨੀ ਜ਼ਿਆਦਾ।
ਹਾਂ, ਹਰਵੇਲ ਦਿਨ ਅਜੇ ਲੈ ਜੂ ਕੋਈ ਪੰਜ ਸੱਤ ਦਿਨ
ਆ ਸੰਧੂ ਸਾਹਿਬ ਹਜੇ ਇਹਦਾ ਸੂਣ ਦਾ ਸਮਾਂ ਹਫਤਾ ਹੀ ਲਗਭਗ ਬਾਕੀ ਆ।
ਆਹ।
ਬਾਕੀ ਦੁੱਧ ਜਿਹੜਾ ਬਾਰਾਂ ਤੇਰਾਂ ਲੀਟਰ ਦੀ ਚੁਆਈ ਨਾਰਮਲ ਕਰਾਉਂਦੀ ਆ।
ਠੀਕ ਆ ਜੀ, ਬਾਰਾਂ ਤੇਰਾਂ ਲੀਟਰ, ਰੋਕ ਲਓ ਦੋ ਮਿੰਟ ਜੀ, ਬਾਰਾਂ ਤੇਰਾਂ ਕਿਲੋ ਤੇ ਉਮੀਦ ਤੋਂ ਵੀ ਕਿਤੇ ਗੱਲ ਪਰਾਂ ਦੀ ਹੋ ਜਾਂਦੀ ਆ। ਬਾਕੀ ਪਤਲੇ ਪਿੰਡੇ ਦੀ ਆ ਤੇ ਸਿੰਗਲ ਹੱਡੀ, ਪਤਲਾ ਪਿੰਡਾ, ਬਾਕੀ ਥਾਣ ਭਾਂਡਾ ਚੰਗਾ ਜੀ। ਜਿਵੇਂ ਜਿਵੇਂ ਬਿਲਕੁਲ ਲਾਏ ਹੁਣ ਦੋਸਤੋ ਪਈ ਆ, ਜਿਵੇਂ ਜਿਵੇਂ ਬਣਾਈ ਜਾਊਗੀ ਦਿਨਾਂ ਬੰਦਨ ਇੱਕ ਇੱਕ ਦਿਨ ਤੱਕ ਜਿਵੇਂ ਜਿਵੇਂ ਅੱਗੇ ਬਣਾਉਣਾ ਲੇਵਾ, ਉਵੇਂ ਜਿਹੜੀ ਦੋਸਤੋ ਗੱਲ ਬਣਨੀ ਸ਼ੁਰੂ ਹੋ ਜਾਣੀ ਆ, ਵੇਖੋ।
ਬਾਕੀ ਤਿੱਪਣ ਬਹੁਤ ਵਧੀਆ ਸੰਧੂ ਸਾਹਿਬ, ਪੋਲੀ ਆ।
ਹਾਂਜੀ,
ਤੇ ਆਪਾਂ ਥੋੜਾ ਜਿਹਾ ਭਰਾ ਦਿਖਾਈ ਦਿੰਦੇ ਹਾਂ। ਗੁਰਪ੍ਰੀਤ ਆਈ ਅੱਗੇ ਮੜਿਆ
ਲਿਓ ਜੀ, ਠੀਕ ਆ।
ਡੱਕ ਅੱਗੋਂ।
ਇਹ ਜਿਹੜੀ ਦੋਸਤੋ ਤਿੱਪ ਕੇ ਚੌਂ ਥਣਾਂ ਦੀ ਜਿੰਨਾ ਵੀ ਹੋ ਸਕਦਾ ਤੁਹਾਨੂੰ ਤਸੱਲੀ ਕਰਵਾ ਦਿੰਦੇ ਹਾਂ ਚੌਂ ਥਣਾਂ ਦੀ। ਬਾਕੀ ਆਹ ਵੇਖੋ, ਠੀਕ, ਲੈ ਵੀ ਠੀਕ ਆ।
ਆਹ ਵੇਖੋ ਜੀ
ਆਹ ਮਗਰਲੇ ਥਣ ਨੇ ਦੋਵੇਂ, ਮਗਰਲੇ ਥਣਾਂ ਦੀ ਆ ਤਪਾਈ ਵੇਖੋ, ਅਗਲਾ ਥਣ ਹੈ ਜੀ ਉਲਟ ਬਹਿਣੀ ਵਾਲਾ,
ਸੰਧੂ ਸਾਹਿਬ, ਐ ਵੇਖੋ ਮੋਗਾ ਹੀ ਆਉਂਦੀ ਤੇ
ਠੀਕ ਆ ਜੀ। ਆਹ ਲੈ, ਠੀਕ ਆ। ਤੇ ਮੱਝ ਚੰਗੀ ਆ, ਵੱਡੀ ਆ, ਮਜ਼ਬੂਤ ਆ ਪੂਰੀ।
ਬਹੁਤ ਵਧੀਆ।
ਸੋ ਜਰੂਰ ਤੁਸੀਂ ਕੰਟੈਕਟ ਕਰ ਲਿਓ। ਹਰਵੇਲ, ਕੀ ਮੁੱਲ ਰਹੂਗਾ ਇਹਦਾ?
ਮੁੱਲ ਸੰਧੂ ਸਾਹਿਬ ਇਹਦਾ ਸਤਵੰਜਾ ਹਜ਼ਾਰ ਰੁਪਇਆ ਲੈ ਦੇ ਹੀ ਆ।
ਸਤਵੰਜਾ ਜੀ।
ਬਿਲਕੁਲ ਜੀ ਸੰਧੂ ਸਾਹਿਬ, ਜੇ ਆਪਾਂ ਇਹਦੀ weight ਦੀ ਗੱਲ ਕਰੀਏ ਪੰਜਾਹ ਪੰਤਾਲੀ ਹਜ਼ਾਰ ਦੀ ਮੱਝ ਤਾਂ ਵੈਸੇ ਹੀ ਆ।
ਲਓ ਜੀ ਸਤਵੰਜਾ ਹਜ਼ਾਰ। ਹਾਂ ਹਾਂ, ਲਓ ਵੀ ਸਤਵੰਜਾ ਹਜ਼ਾਰ ਆ ਦੋਸਤੋ। ਜੇਕਰ ਦਸ ਗਿਆਰਾਂ ਲੀਟਰ ਵੀ ਚਵਾਈ ਗਈ ਤੇ ਬਹੁਤ ਮਾਇਨੇ ਰੱਖਦਾ, ਠੀਕ ਆ ਜੀ। ਗਿਆਰਾਂ ਲੀਟਰ ਵੀ ਚੋਲੋਗੇ, ਬਾਰਾਂ ਵੀ ਚੋਲੋਗੇ, ਚੰਗੀ ਸੇਵਾ ਤੇ, ਕਿਉਂਕਿ ਛੋਟੀ ਜੀ ਨਹੀਂਗੀ ਇਹ। ਇੱਕ ਆਪਾਂ ਆਈਡੀਆ ਤੁਹਾਨੂੰ ਦੇ ਦਿੰਦੇ ਵੀ ਵੱਡੀ ਆ, ਕੱਦ ਕਾਠ ਉੱਚੇ ਦੀ ਆ, ਫੁੱਲ ਵੱਡੀ ਆ, ਠੀਕ ਆ। ਹਰਵੇਲ, ਨੰਬਰ ਆਪਣੇ ਜ਼ਰੂਰ ਬੋਲ ਦਈਏ ਵੀਰ।
ਹਾਂ ਸੰਧੂ ਸਾਹਿਬ, ਇੱਕ ਵਾਰੀ ਆਪਾਂ ਗਾਵਾਂ ਕਵਰ ਕਰ ਦਈਏ ਥੋੜ੍ਹੀਆਂ ਜਿਹੀਆਂ ਵਿੱਚ, ਫਿਰ ਆਪਾਂ ਵੀਡੀਓ ਅਪਲੋਡ ਕਰ ਦਾਂਗੇ ਦੁਬਾਰਾ।
ਆ ਜਾਓ ਜੀ, ਆ ਜਾਓ। ਲਓ ਵੀ ਦੋਸਤੋ, ਵਹਿੜਾਂ ਨੇ ਵੀਰ ਕੋਲ ਤਿੰਨ ਤੇ ਤਿੰਨੇ ਹੀ ਗੱਭਣ, ਆ ਜਾਓ ਦਿਖਾ ਦਈਏ।